ਜੱਗ ਤੇ ਉਹ ਕੌਮਾਂ ਜਿਹਦੇ ਵੀਰ ਕਿਧਰੇ ਘਾਲਾਂ ਘਾਲਦੇ ਨੇ, ਛੰਨੇ ਕੋ ਛੰਨੇ ਖੋਪੜੀ ਦੇ ਬਣਾ ਕੇ ਪੁੱਤ ਜਿਹਦੇ ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ। ਅਸੀਂ ਉਹਨਾਂ ਦੇ ਜਾਏ ਆ ਜਿਨ੍ਹਾਂ ਨੇ ਆਪਣੀਆਂ ਖੋਪੜੀਆਂ ਲੁਹਾਈਆਂ, ਜਿਨ੍ਹਾਂ ਨੇ ਬੰਦ-ਬੰਦ ਕਟਾਇਆ। ਅੱਜ ਇਸ ਰਸਤੇ ਦੇ ਉੱਤੇ ਅਸੀਂ ਬੈਠੇ ਆ, ਇੱਕ ਪਾਸੇ ਨੂੰ ਲਾਹੌਰ ਨੂੰ ਜਾਂਦਾ, ਇੱਕ ਪਾਸੇ ਨੂੰ ਦਿੱਲੀ ਨੂੰ ਜਾਂਦਾ। ਇਹ ਰਸਤਾ ਸਾਨੂੰ ਕਹਿੰਦਾ ਕਿ ਜਵਾਨੋ ਸਿਰੜੀ ਬਣ ਕੇ ਰਿਓ। ਇੱਕ ਪਾਸੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਨੇ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਦਿੱਤੀ। ਸਾਨੂੰ ਇਹ ਸੜਕਾਂ ਨਹੀਂ ਤਪਦੀਆਂ, ਸਾਨੂੰ ਇਹ ਤਰਪਾਲਾਂ ਨਹੀਂ ਤਪਾਉਂਦੀਆਂ, ਸਾਨੂੰ ਇਹ ਗਰਮੀ ਤੇ ਪਸੀਨਾ ਨਹੀਂ ਤਪਾਉਂਦਾ। ਜਦੋਂ ਅਸੀਂ ਇੱਧਰ ਨੂੰ ਮੂੰਹ ਕਰਦੇ ਹਾਂ ਤੇ ਸਾਨੂੰ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਯਾਦ ਆਉਂਦੀ ਹੈ, ਜਿਨ੍ਹਾਂ ਨੇ ਸਮਾਜ ਵਾਸਤੇ, ਜਿਨ੍ਹਾਂ ਨੇ ਮਨੁੱਖਤਾ ਦੇ ਵਾਸਤੇ ਮਹਾਨ ਸ਼ਹਾਦਤ। ਜਦੋਂ ਅਸੀਂ ਰਸਤੇ ਦੇ ਇਸ ਪਾਸੇ ਨੂੰ ਦੇਖਦੇ ਹਾਂ ਤੇ ਇਹ ਰਸਤਾ ਸਿੱਧਾ ਦਿੱਲੀ ਦੇ ਲਾਲ ਕਿਲੇ ਵੱਲ ਨੂੰ ਜਾਂਦਾ, ਜਿੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੱਕ ਗੈਰ ਧਰਮ ਦੀ ਹਿਫਾਜ਼ਤ ਵਾਸਤੇ ਆਪਣਾ ਸੀਸ ਬਲਿਦਾਨ ਕਰ ਦਿੱਤਾ। ਇਹ ਰਾਹ ਸਾਨੂੰ ਆਵਾਜ਼ ਦਿੰਦਾ ਕਿ ਜਵਾਨੋ ਜ਼ਮੀਰਾਂ ਨਾ ਮਰਨ ਦਿਓ, ਤੁਹਾਡੇ ਦੋ ਗੁਰੂਆਂ ਦੀਆਂ ਸ਼ਹਾਦਤਾਂ ਮਨੁੱਖਤਾ ਦੇ ਭਲੇ ਵਾਸਤੇ ਹੋਈਆਂ। ਇਹ ਸੰਘਰਸ਼, ਇਹ ਵਿਦਿਆਰਥੀ ਮੋਰਚਾ, ਇਹਦੇ ਨਾਲ ਜੁਗਰਾਜ ਸਿੰਘ ਨੂੰ ਕੋਈ ਫਾਇਦਾ ਨਹੀਂ ਜੇ ਹੋਣ ਵਾਲਾ, ਇਹਦੇ ਨਾਲ ਜੁਝਾਰ ਸਿੰਘ ਨੂੰ ਕੋਈ ਫਾਇਦਾ ਨਹੀਂ ਜੇ ਹੋਣ ਵਾਲਾ। ਇਹ ਤੁਹਾਡਾ ਸੰਘਰਸ਼ ਆ, ਇੱਥੇ ਨੌਕਰੀ ਕਰਨ ਵਾਲੇ ਇੱਕ ਇੱਕ ਬਸ਼ਿੰਦੇ ਦਾ ਸੰਘਰਸ਼ ਆ। ਸਾਡੇ ਇਲਾਕੇ ਦੇ ਵਿੱਚ ਇੱਕੋ ਇੱਕ ਯੂਨੀਵਰਸਿਟੀ ਹੈ ਜਿਹੜੀ ਸਰਕਾਰੀ ਹੈ। ਜੇ ਇੱਥੇ ਵੀ ਵਿੱਦਿਆ ਵਪਾਰ ਬਣ ਗਈ, ਅਸੀਂ ਵਿੱਦਿਆ ਨੂੰ ਵਪਾਰ ਨਹੀਂ ਬਣਨ ਦੇਵਾਂਗੇ। ਵਿੱਦਿਆ ਦਾ ਪ੍ਰਬੰਧ ਕਰਨਾ, ਸਿਹਤ ਦਾ ਪ੍ਰਬੰਧ ਕਰਨਾ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ, ਲੋਕਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ। ਸਰਕਾਰਾਂ ਵਾਅਦੇ ਕਰਦੀਆਂ ਕਿ ਸਸਤੀ ਮਿਆਰੀ ਸਿੱਖਿਆ ਮੁਹੱਈਆ ਕਰਾਵਾਂਗੇ। ਅੱਜ ਯੂਨੀਵਰਸਿਟੀ ਇੱਕ ਆ ਸੂਬੇ ਦੇ ਵਿੱਚ, ਮਾਝੇ ਏਰੀਏ ਦੇ ਵਿੱਚ, ਉਹਦੇ ਵਿਦਿਆਰਥੀ ਸੜਕਾਂ ਤੇ ਬਹਿ ਗਏ। ਉਹ ਵਿੱਦਿਆ ਮਹਿੰਗੀ ਨਾ ਕਰੋ। ਤੁਹਾਡੀਆਂ ਦੋ ਹੀ ਯੂਨੀਵਰਸਿਟੀਆਂ ਨੇ ਪੰਜਾਬ ਦੀ ਧਰਤੀ ਤੇ, ਇੱਕ ਦੇ ਵਿੱਚ ਫੀਸਾਂ ਘੱਟ ਤੇ ਇੱਕ ਦੇ ਵਿੱਚ ਵਾਧੇ, ਨਾ ਇਨਸਾਫੀ ਬਰਦਾਸ਼ਤ ਨਹੀਂ ਕਰਾਂਗੇ। ਕੀ ਮਾਝੇ ਦੇ ਲੋਕ ਵੋਟਾਂ ਨਹੀਂ ਪਾਉਂਦੇ? ਕਿਉਂ ਇਸ ਏਰੀਏ ਦੇ ਵਿੱਚ ਫੀਸਾਂ ਵੱਧ ਕੀਤੀਆਂ ਜਾਂਦੀਆਂ? ਕਿਉਂ ਪੰਜਾਬ ਸਰਕਾਰ ਨੇ ਨਵੀਂ ਰਿਜ਼ਰਵੇਸ਼ਨ ਪਾਲਿਸੀ ਬਣਾ ਕੇ ਪੇਂਡੂ ਏਰੀਏ ਦੇ ਬੱਚੇ, ਬਾਰਡਰ ਏਰੀਏ ਦੇ ਬੱਚੇ ਬਾਹਰ ਕੱਢੇ ਆ? ਉਹ ਸਰਕਾਰਾਂ ਆਰਥਿਕ ਤੌਰ ਤੇ ਜ਼ਮੀਨਾਂ ਖੋਹੰਦੀਆਂ ਸੁਣੀਆਂ। ਅਸੀਂ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ। ਇਹ ਤੁਹਾਡੀ ਵਿੱਦਿਆ ਤੇ ਡਾਕਾ ਜੇ, ਤੁਹਾਡੀ ਪੜ੍ਹਾਈ ਤੇ ਡਾਕਾ ਜੇ। ਇਹ ਮਸਲਾ ਗੰਭੀਰ ਤੇ ਸੰਵੇਦਨਸ਼ੀਲ ਕਿਉਂ ਸੀ? ਕਿਉਂਕਿ ਜਿਹੜੇ ਪ੍ਰੋਫੈਸ਼ਨਲ ਕੋਰਸ ਨੇ, ਜਿਵੇਂ ਐਲ ਐਲ ਐਮ ਹੋ ਗਈ, ਐਮ ਸੀ ਏ ਹੋ ਗਈ, ਫਾਰਮੇਸੀ ਹੋ ਗਈ, ਐਮ ਬੀ ਏ ਹੋ ਗਈ, ਜਿਨ੍ਹਾਂ ਕੋਰਸਾਂ ਦੇ ਵਿੱਚੋਂ ਕੋਈ ਕਿੱਤਾ ਨਿਕਲਦਾ ਆ, ਉਹਦੇ ਵਿੱਚ ਕੱਟ ਆਫ ਬਹੁਤ ਜ਼ਿਆਦਾ ਚਲੀ ਜਾਂਦੀ ਆ ਤੇ ਸਾਡੇ ਪਿੰਡਾਂ ਵਾਲੇ ਜਵਾਕ ਉਸ ਕੱਟ ਆਫ ਤੱਕ ਪਹੁੰਚ ਨਹੀਂ ਸਕਦੇ। ਕੱਟ ਆਫ ਕੀ ਹੁੰਦੀ ਹੈ? ਪਚਾਨਵੇਂ ਪਰਸੈਂਟ ਤੱਕ ਜਿਨ੍ਹਾਂ ਦੇ ਨੰਬਰ ਆ ਉਹਨਾਂ ਨੂੰ ਦਾਖਲਾ ਮਿਲੂਗਾ, ਦੂਜਿਆਂ ਨੂੰ ਨਹੀਂ।
ਫਿਰ ਸਾਡੇ ਬੱਚਿਆਂ ਦੇ ਕੋਲ ਇੱਕੋ ਇੱਕ ਆਪਸ਼ਨ ਬਚ ਜਾਂਦੀ ਹੈ, ਉਹ ਹੈ ਆਰਟਸ ਦੇ ਵਿਸ਼ੇ। ਆਰਟਸ ਦੇ ਵਿਸ਼ੇ ਪੜ੍ਹਨ ਵਾਲਿਆਂ ਵਾਸਤੇ ਕੋਈ ਨੌਕਰੀਆਂ ਨਹੀਂ ਜੇ। ਨੌਕਰੀਆਂ ਉਹਨਾਂ ਨੂੰ ਮਿਲਦੀਆਂ ਜਿਨ੍ਹਾਂ ਨੇ ਪ੍ਰੋਫੈਸ਼ਨਲ ਕੋਰਸ ਕੀਤੇ ਆ। ਜਿਹੜਾ ਬੀ ਫਾਰਮੇਸੀ ਕਰੂਗਾ, ਉਹਨੂੰ ਪ੍ਰਾਈਵੇਟ ਸੈਕਟਰ 'ਚ ਵੀ ਨੌਕਰੀ, ਜਿਹਨੇ ਵਕਾਲਤ ਪੜ੍ਹੀ ਆ, ਉਹ ਆਪਣੀ ਵਕਾਲਤ ਚਲਾ ਸਕਦਾ, ਜਿਹਨੇ ਐਮਬੀਏ ਕੀਤੀ ਆ, ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਜਾ ਸਕਦਾ। ਤੇ ਆ BA.MA ਕਰਨ ਵਾਲਿਆਂ ਵਾਸਤੇ ਕਿੰਨੀਆਂ ਕੁ ਨੌਕਰੀਆਂ ਨੇ? ਸਾਡੇ ਰੁਜ਼ਗਾਰ ਦੇ ਮੌਕੇ ਜਿਹੜੇ ਆ, ਵਧਣਗੇ ਤਾਂ ਜੇ ਸਾਨੂੰ ਇਹਨਾਂ ਕੋਰਸਾਂ ਦੇ ਵਿੱਚ ਦਾਖਲਾ ਮਿਲੂਗਾ। ਇਹ ਕੋਰਸ ਸਸਤੇ ਹੋਣਗੇ ਸਾਡੇ ਲੋਕਾਂ ਦੇ ਵਾਸਤੇ, ਫਿਰ ਸਾਡੇ ਇਲਾਕੇ ਦੀ ਆਰਥਿਕ ਤੌਰ ਤੇ ਉੱਨਤੀ ਹੁੰਦੀ ਆ। ਤੇ ਜਦੋਂ ਕੋਈ ਕੌਮ ਆਰਥਿਕ ਤੌਰ ਤੇ ਮਜ਼ਬੂਤ ਹੁੰਦੀ ਆ, ਉਹ ਆਪਣਾ ਦਾਅਵਾ ਪੱਕਾ ਕਰਦੀ ਆ, ਉਹ ਆਪਣੇ ਦਾਅਵੇ ਤੇ ਮਜ਼ਬੂਤੀ ਨਾਲ ਪਹਿਰਾ ਦਿੰਦੀ ਆ। ਇਹ ਸਰਕਾਰਾਂ ਸਾਨੂੰ ਰੋਟੀ, ਕੱਪੜਾ, ਮਕਾਨ, ਦੋ ਰੁਪਈਏ ਕਿਲੋ ਕਣਕ, ਇਸੇ ਚੱਕਰ ਦੇ ਵਿੱਚ ਫਸਾ ਕੇ ਰੱਖਣਾ ਚਾਹੁੰਦੇ ਆ। ਇੱਕੋ ਇੱਕ ਵਿਦਿਆ ਜਿਹੜੀ ਤੁਹਾਡੀ ਉੱਨਤੀ ਕਰ ਸਕਦੀ ਆ, ਤੇ ਇਹ ਸਰਕਾਰਾਂ ਦੀਆਂ ਪਾਲਿਸੀਆਂ ਨਾਲ ਕਿਵੇਂ ਨਾ ਕਿਵੇਂ ਕਰਕੇ ਇਹ ਮਾਝੇ ਦੀ ਧਰਤੀ ਨੂੰ ਵਿੱਦਿਆ ਦੇ ਖੇਤਰ ਚੋਂ ਬਾਹਰ ਕੀਤਾ ਜਾਵੇ, ਕਿਵੇਂ ਨਾ ਕਿਵੇਂ ਕਰਕੇ ਮਾਝੇ ਦੇ ਨੌਜਵਾਨਾਂ ਨੂੰ ਪੜ੍ਹਾਈ ਚੋਂ ਬਾਹਰ ਕਰਕੇ ਆਰਥਿਕ ਤੌਰ ਤੇ ਕਮਜ਼ੋਰ ਕੀਤਾ ਜਾਵੇ। ਅਸੀਂ ਕਮਜ਼ੋਰ ਹੋ ਕੇ ਵੀ ਲੜੇ ਆ, ਅਸੀਂ ਛੰਭਾਂ ਦੇ ਵਿੱਚ ਰਹਿ ਕੇ ਵੀ ਲੜੇ ਆ, ਅਸੀਂ ਉਦੋਂ ਵੀ ਲੜੇ ਆ ਜਦੋਂ ਪੈਂਤੀ ਪੈਂਤੀ ਹਜ਼ਾਰ ਸਿੱਖ ਇੱਕ ਦਿਨ ਦੇ ਵਿੱਚ ਕਤਲ ਕੀਤਾ ਸੀ। ਅਸੀਂ ਲੜਨ ਤੋਂ ਪਿੱਛੇ ਨਹੀਂ ਹਟਦੇ, ਸਾਨੂੰ ਕੋਈ ਲਲਕਾਰ ਕੇ ਤਾਂ ਦੇਖੇ। ਇਹ ਵਿਦਿਆਰਥੀ ਸੰਘਰਸ਼ ਇੱਥੋਂ ਤੱਕ ਨਹੀਂ ਸੀ ਪਹੁੰਚਣਾ ਜੇ ਸਾਡੇ ਵੀਸੀ ਸਾਹਿਬ ਇਹ ਨਾ ਕਹਿੰਦੇ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹ ਫਰਕ ਪਾਉਣ ਵਾਸਤੇ ਲੋਕਾਂ ਨੂੰ ਲਾਮਬੰਦੀ ਕੀਤੀ ਹੈ, ਕਲਾਸਾਂ 'ਚ ਕੰਪੇਨ ਕੀਤੀ ਹੈ। ਸਾਡਾ ਮਸਲਾ ਇਸ ਯੂਨੀਵਰਸਿਟੀ ਲੈਵਲ ਦੇ ਉੱਤੇ ਇੱਕ ਜਿਹੜੀ ਪਹਿਲੀ ਸ਼ਰਤ ਇਹਨਾਂ ਨੇ ਮੰਨੀ ਆ, ਉਹਦੇ ਤੇ ਹੀ ਹੱਲ ਹੁੰਦਾ ਸੀ, ਪਹਿਲੇ ਦਿਨ ਹੀ ਹੱਲ ਹੁੰਦਾ ਸੀ। ਪਰ ਅੱਜ ਗਿਆਰ੍ਹਵਾਂ ਬਾਰ੍ਹਵਾਂ ਦਿਨ ਆ, ਤੁਸੀਂ ਘਰਾਂ 'ਚੋਂ ਆਏ ਹੋ ਜਿਹੜੇ ਇਨਸਾਫ ਨੂੰ ਪਸੰਦ ਕਰਦੇ ਹੋ, ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੋ। ਵਿੱਦਿਆ ਮਨੁੱਖਾਂ ਦਾ ਅਧਿਕਾਰ ਆ, ਹਰੇਕ ਮਨੁੱਖ ਦਾ ਅਧਿਕਾਰ ਆ। ਜਿਹੜਾ ਵੀ ਸਮਾਜਿਕ ਜੀਵ ਆ, ਉਹਨੂੰ ਪੜ੍ਹਨ ਵਾਸਤੇ ਸਰਕਾਰ ਵੱਲੋਂ ਸ਼ੋਰਿਟੀ ਆ, ਮਨੁੱਖੀ ਅਧਿਕਾਰ ਉਹਨੂੰ ਸ਼ੋਰਿਟੀ ਦਿੰਦੇ। ਤੇ ਜੇ ਸਰਕਾਰੀ ਅਦਾਰਿਆਂ ਦੀਆਂ ਫੀਸਾਂ ਪ੍ਰਾਈਵੇਟ ਅਦਾਰਿਆਂ ਵਾਂਗ ਤਾਂ ਚਲੀਆਂ ਜਾਣ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਫੱਟੀ ਤੇ ਊੜਾ ਲਿਖਿਆ, ਊੜਾ ਇਨਕਲਾਬ ਹੈ। ਤੇ ਜੇ ਵਿੱਦਿਆ ਵਪਾਰ ਬਣ ਗਈ ਤੇ ਕਿੱਥੇ ਜਾਵਾਂਗੇ? ਇੱਥੇ ਹਰੇਕ ਚੀਜ਼ ਵਿਕਦੀ ਹੈ ਭਰਾਓ, ਅੱਜ ਵਿੱਦਿਆ ਵੀ ਵਿਕਣ ਲੱਗ ਗਈ। ਵਿੱਦਿਆ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਵਿੱਦਿਆ ਸਸਤੀ ਮੁਹੱਈਆ ਕਰਾਓ। ਹਰੇਕ ਗਰੀਬ ਦਾ ਬੱਚਾ, ਇੱਥੇ ਪੁਲਿਸ ਵਾਲੇ ਭਰਾ ਖਲੋਤੇ ਆ, ਤੁਸੀਂ ਆਪਣੇ ਬੱਚਿਆਂ ਨੂੰ ਡੇਢ ਡੇਢ ਦੋ ਦੋ ਲੱਖ ਫੀਸਾਂ ਦੇ ਕੇ ਪੜ੍ਹਾ ਲਓਗੇ? ਕਿੱਡੇ ਔਖੇ ਗੁਜ਼ਾਰੇ ਚੱਲ ਰਹੇ ਆ ਮੱਧ ਵਰਗੀ ਪਰਿਵਾਰਾਂ ਤੋਂ ਸਾਰੇ ਨੇ। ਕੌਣ ਦਊਗਾ ਦੋ ਦੋ ਲੱਖ ਰੁਪਈਆ ਫੀਸਾਂ? ਕੌਣ ਦਊਗਾ ਡੇਢ ਡੇਢ ਲੱਖ ਰੁਪਈਆ ਫੀਸਾਂ? ਇੱਥੇ ਕਿਸਾਨ ਭਰਾ ਬੈਠੇ ਆ, ਤੁਸੀਂ ਆਪਣੇ ਬੱਚਿਆਂ ਦੀਆਂ ਡੇਢ ਡੇਢ ਲੱਖ ਫੀਸਾਂ ਦੇ ਲਓਗੇ? ਕਿਵੇਂ ਪੜ੍ਹਾਓਗੇ? ਸਾਡੇ ਲਈ ਫਿਰ ਪ੍ਰਾਈਵੇਟ ਕਾਲਜਾਂ ਦਾ ਰਾਹ ਬਚਦਾ, ਜਿੱਥੇ ਇਹਦੇ ਨਾਲੋਂ ਵੀ ਡਬਲ ਫੀਸਾਂ ਰਹਿ ਜਾਂਦੀਆਂ।
ਇਹ ਲੜਾਈ ਸਾਡੀ ਇਕੱਲਿਆਂ ਦੀ ਨਹੀਂ, ਇਹ ਸਮਾਜ ਦੇ ਹਰੇਕ ਬਸ਼ਿੰਦੇ ਦੀ ਲੜਾਈ ਆ, ਹਰੇਕ ਮਨੁੱਖੀ ਅਧਿਕਾਰਾਂ ਦੇ ਲੰਬਰਦਾਰ ਦੀ ਲੜਾਈ ਆ, ਹਰੇਕ ਜਥੇਬੰਦੀ ਦੀ ਲੜਾਈ ਆ, ਹਰੇਕ ਬਜ਼ੁਰਗ ਦੀ, ਹਰੇਕ ਬੱਚੇ ਦੀ ਲੜਾਈ ਆ। ਅਸੀਂ ਆਪਣੇ ਸਮਾਜ ਦੀ ਤਰੱਕੀ ਚਾਹੁੰਦੇ ਆ। ਅਸੀਂ ਨੌਕਰੀਆਂ ਨਹੀਂ ਮੰਗ ਰਹੇ, ਅਸੀਂ ਸਕਾਲਰਸ਼ਿਪ ਨਹੀਂ ਮੰਗ ਰਹੇ, ਮੰਗ ਰਹੇ ਹਾਂ ਸਿਰਫ ਤੇ ਸਿਰਫ ਸੀਟ। ਜਦੋਂ ਅਸੀਂ ਸੱਤ ਪਰਸੈਂਟ ਜਾਂ ਤਿੰਨ ਪਰਸੈਂਟ ਕਹਿੰਦੇ ਆ, ਸਾਨੂੰ ਲੱਗਦਾ ਹੋਊਗਾ ਕਿ ਸ਼ਾਇਦ ਪਤਾ ਨਹੀਂ ਕਿੰਨੇ ਕੁ ਬੱਚਿਆਂ ਦਾ ਦਾਖਲਾ ਹੋ ਜਾਣਾ। ਸੱਤ ਪਰਸੈਂਟ ਦਾ ਮਤਲਬ ਦੋ ਸੀਟਾਂ ਪੂਰੇ ਵਿਭਾਗ ਦੇ ਵਿੱਚ, ਤਿੰਨ ਪਰਸੈਂਟ ਦਾ ਮਤਲਬ ਇੱਕ ਸੀਟ। ਇੱਕ ਵਿਭਾਗ 'ਚ ਅਸੀਂ ਤਿੰਨ ਹੀ ਸੀਟਾਂ ਮੰਗ ਰਹੇ ਹਾਂ, ਬਹੁਤੀਆਂ ਨਹੀਂ ਮੰਗ ਰਹੇ ਕਿ ਸਾਡੇ ਭਰਾਵਾਂ ਨੂੰ ਪੜ੍ਹ ਕੇ ਬਹਿ ਤਾਂ ਲੈਣ ਦਿਓ। ਅਸੀਂ ਫੀਸਾਂ ਦੇਣੀਆਂ, ਜਿੰਨੀਆਂ ਤੁਸੀਂ ਫੀਸਾਂ ਰੱਖੀਆਂ ਅਸੀਂ ਦੇਵਾਂਗੇ, ਸਾਨੂੰ ਤਰੱਕੀ ਤਾਂ ਕਰ ਲੈਣ ਦਿਓ। ਯੂਨੀਵਰਸਿਟੀ ਪ੍ਰਸ਼ਾਸਨ ਨੇ ਸਾਡੀ ਮੰਗ ਤੇ ਗੌਰ ਕੀਤਾ ਆ, ਲਿਖਤੀ ਭਰੋਸਾ ਦਿੱਤਾ। ਡੀਨ ਸਾਹਿਬ ਸਾਡੇ ਵਿੱਚ ਆਏ ਆ। ਅਸੀਂ ਜਥੇਬੰਦੀ ਵੱਲੋਂ, ਸਾਰੇ ਵਿਦਿਆਰਥੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡਾ ਇਹਨਾਂ ਦੇ ਨਾਲ ਕੋਈ ਨਿੱਜੀ ਰੌਲਾ ਨਹੀਂ, ਅਸੀਂ ਨਿੱਜੀ ਹੋ ਕੇ ਨਹੀਂ ਚੱਲਦੇ, ਪਰ ਜੇ ਸਾਡੇ ਭਰਾਵਾਂ ਦੀਆਂ ਡਿਗਰੀਆਂ ਖਰਾਬ ਕਰਨ ਦੀ ਧਮਕੀ ਹੋਊਗੀ, ਇਹੋ ਜਿਹਾ ਨਿੱਜੀ ਤੌਰ ਤੇ ਪ੍ਰੈਸ਼ਰ ਹੋਊਗਾ, ਫਿਰ ਸਾਨੂੰ ਸਾਰੇ ਰਾਹ ਆਉਂਦੇ ਆ। ਸਿੱਖ ਸਟੂਡੈਂਟ ਫੈਡਰੇਸ਼ਨ ਦਾ ਇਤਿਹਾਸ ਯੂਨੀਵਰਸਿਟੀ ਪ੍ਰਸ਼ਾਸਨ ਪੜ੍ਹ ਲਵੇ, ਨਿੱਜੀ ਤੌਰ ਤੇ ਚੱਲਣ ਦੇ ਨਾਲ ਕੀ ਨੁਕਸਾਨ ਹੋ ਸਕਦਾ, ਕੀ ਸਿੱਟੇ ਨਿਕਲ ਸਕਦੇ ਆ, ਇਹ ਯੂਨੀਵਰਸਿਟੀ ਪ੍ਰਸ਼ਾਸਨ ਕੰਨ ਖੋਲ੍ਹ ਕੇ ਸੁਣ ਲਏ। ਅਸੀਂ ਫਿਰ ਸੜਕਾਂ ਤੇ ਨਹੀਂ ਬਵਾਂਗੇ। ਅਸੀਂ ਪੜ੍ਹਨ ਵਾਸਤੇ ਆਏ ਹਾਂ ਯਾਰ ਇੱਥੇ, ਤੁਸੀਂ ਸਾਡੇ ਕੋਲੋਂ ਪੜ੍ਹਾਈ ਖੋਹੋਗੇ ਤੇ ਅਸੀਂ ਕਰਾਂਗੇ ਕੀ? ਕਿਹੜੇ ਪਾਸੇ ਨੂੰ ਜਾਵਾਂਗੇ ਅਸੀਂ? ਕੁਝ ਸੰਜੀਦਗੀ ਹੋਣੀ ਚਾਹੀਦੀ ਹੈ ਯੂਨੀਵਰਸਿਟੀ ਪ੍ਰਸ਼ਾਸਨ ਦੇ ਵਿੱਚ। ਅਸੀਂ ਵੀਸੀ ਸਾਹਿਬ ਨਾਲ ਵੀ ਗੱਲ ਕੀਤੀ ਜਦੋਂ ਮਸਲਾ ਧਿਆਨ ਦੇ ਵਿੱਚ ਆਇਆ, ਮੈਂ ਤੇ ਜੁਝਾਰ ਸਿੰਘ ਵੀਰ ਨੇ ਗੱਲ ਕੀਤੀ ਆ, ਉਹਨਾਂ ਨੇ ਵੀ ਕਿਹਾ ਕਿ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੋਊਗੀ, ਡੀਨ ਸਾਹਿਬ ਇੱਥੇ ਆ ਕੇ ਬੋਲਣਗੇ। ਪਰ ਜੇ ਇਸ ਵਾਅਦੇ ਤੋਂ ਬਾਅਦ ਵੀ ਕੁਝ ਅਜਿਹਾ ਹੁੰਦਾ ਤੇ ਆਹ ਤਰਪਾਲਾਂ ਸਾਡੀਆਂ ਹੀ ਨੇ, ਇਹ ਰੱਸੇ ਸਾਡੇ ਹੀ ਨੇ, ਤੇ ਦਰੀਆਂ ਵੀ ਅਸੀਂ ਮੁੱਲ ਖਰੀਦ ਲਈਆਂ ਦਸਾਂ ਦਿਨਾਂ ਦੇ ਵਿੱਚ, ਤੇ ਦੁਬਾਰੇ ਬਹਿਣ ਲੱਗਿਆ ਸਾਨੂੰ ਟਾਈਮ ਨਹੀਂ ਲੱਗਣਾ।